ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਰੰਗ ਬਰੰਗੀ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਪਾਂ ਅਕਸਰ ਹੀ ਐਸੀਆਂ ਦੇਖਦੇ ਹਾਂ ਜਿਹੜੀਆਂ ਹੈਰਾਨ ਕਰ ਦਿੰਦੀਆਂ ਨੇ। ਪੱਥਰਾਂ ਦੀ ਵੀਡੀਓ ਆਪਾਂ ਪਹਿਲਾਂ ਵੀ ਦੋ ਤਿੰਨ ਸ਼ੇਅਰ ਕੀਤੀਆਂ ਨੇ, ਉਹਨਾਂ ਦੇ ਵਿੱਚ ਆਪਣੇ ਆਪਣੇ ਤੌਰ 'ਤੇ ਇੱਕ ਅਲੱਗ ਹੀ ਪਾਵਰ ਸੀਗੀ ਪੱਥਰਾਂ ਦੇ ਵਿੱਚ। ਪਰ ਆਹ ਜਿਹੜਾ ਪੱਥਰ ਆ, ਇਹਨੂੰ ਦੇਖੋ ਤੁਸੀਂ, ਜਦੋਂ ਇਹਨੂੰ ਬਿਜਲੀ ਦੇ ਨੇੜੇ ਕਰਦੇ ਆ ਤਾਂ ਇਹ ਬਿਜਲੀ ਨੂੰ ਖਿੱਚਣ ਦੀ ਤਾਕਤ ਰੱਖਦਾ। ਜੇ ਇਹਨੂੰ ਬਲਬ ਦੇ ਨੇੜੇ ਕਰਦੇ ਆ, ਬਲਬ ਆ ਜਿਹੜਾ ਉਹ ਬੰਦ ਹੋ ਜਾਂਦਾ, ਉਹਦੀ ਰੋਸ਼ਨੀ ਚਲੇ ਜਾਂਦੀ ਆ। ਟੀ ਵੀ ਕੋਲੇ ਕਰਦੇ ਆ ਤਾਂ ਟੀ ਵੀ ਬੰਦ ਹੋ ਜਾਂਦਾ, ਟੀ ਵੀ ਦਾ ਸਿਗਨਲ ਉੱਡ ਜਾਂਦਾ, ਟੀ ਵੀ ਦੀ ਪਾਵਰ ਚਲੇ ਜਾਂਦੀ ਆ। ਅਤੇ ਇਹਨੂੰ ਜੇ ਪਾਣੀ ਦੇ ਵਿੱਚ ਰੱਖਦੇ ਆ ਤਾਂ ਪਾਣੀ ਦੇ ਆਲੇ ਦੁਆਲੇ ਇਹਦੇ ਬੁਲਬੁਲੇ ਨਿਕਲਣ ਲੱਗ ਜਾਂਦੇ ਆ, ਜਿੱਦਾਂ ਪਾਣੀ ਉਬਲਣਾ ਸ਼ੁਰੂ ਹੋ ਜਾਂਦਾ। ਸੋ ਇੱਦਾਂ ਦੇ ਬਹੁਤ ਸਾਰੇ ਪੱਥਰ ਦੁਨੀਆ ਦੇ ਉੱਤੇ ਅਲੱਗ-ਅਲੱਗ ਲੋਕਾਂ ਦੇ ਕੋਲੇ ਮੌਜੂਦ ਨੇ ਅਤੇ ਉਹ ਇਹਨਾਂ ਦੀ ਵੀਡੀਓ ਪਾਉਂਦੇ ਰਹਿੰਦੇ ਆ ਟਾਈਮ ਟੂ ਟਾਈਮ। ਜਾਣੀ ਇਹ ਲੋਕ ਇਹਨੂੰ ਅਸਮਾਨੀ ਪੱਥਰ ਕਹਿ ਦਿੰਦੇ ਆ, ਜਿਵੇਂ ਆਪਾਂ ਕਹਿ ਦਿੰਦੇ ਆ ਕੋਈ ਉਲਕਾ ਪਿੰਡ ਦੇ ਵਿੱਚੋਂ ਕਿਤੋਂ ਕੋਈ ਉਲਕਾ ਪਿੰਡ ਡਿੱਗਿਆ, ਉਹਦਾ ਕੋਈ ਪੱਥਰ ਦਾ ਟੁਕੜਾ ਕੋਈ ਇਹਨਾਂ ਨੂੰ ਮਿਲ ਗਿਆ, ਲੱਭ ਗਿਆ। ਪਰ ਜੋ ਵੀ ਆ, ਇਹ ਧਰਤੀ ਦੇ ਉੱਤੇ ਮੌਜੂਦ ਨਹੀਂ ਹੈਗਾ, ਇਹ ਕੋਈ ਬਾਹਰੋਂ ਹੀ ਆਇਆ ਪੱਥਰ ਆ, ਕਿਉਂਕਿ ਇਹ ਇਹ ਜਿਵੇਂ ਆਪਣੇ ਲੋਹਾ, ਸੋਨਾ, ਚਾਂਦੀ ਇੱਦਾਂ ਦੀ ਕੋਈ ਧਾਤ ਆ, ਇੱਦਾਂ ਦੀ ਕੋਈ ਧਾਤ ਹੀ ਆ ਜਿਹੜੀ ਧਰਤੀ ਦੇ ਉੱਤੇ ਮੌਜੂਦ ਨਹੀਂ ਹੈਗੀ। ਸੋ ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਕੋਈ ਹੋਰ ਕਿਸੇ ਗ੍ਰਹਿ ਦਾ ਕੋਈ ਟੁਕੜਾ, ਕਿਸੇ ਹੋਰ ਗ੍ਰਹਿ ਦੇ ਪੱਥਰ ਦਾ ਟੁਕੜਾ, ਕੁਛ ਵੀ ਆਪਾਂ ਕਹਿ ਸਕਦੇ ਹਾਂ। ਪਰ ਜੋ ਵੀ ਆ, ਇਹ ਆਮ ਪੱਥਰਾਂ ਦੇ ਨਾਲੋਂ ਬੜੇ ਸਪੈਸ਼ਲ ਨੇ ਜਾਂ ਖਾਸ ਨੇ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਇੱਕ ਅਜੀਬ ਜਿਹੀ ਤਾਕਤ ਰੱਖਦੇ ਨੇ। ਧੰਨਵਾਦ।
ਇੱਕ।